ਤੋਂ ਪਹਿਲੇ ਇੰਪੋਰਟੈਂਟ ਡਿਵੈਲਪਮੈਂਟ ਪੰਜਾਬ ਦੀ ਰਾਜਨੀਤੀ ਵਿੱਚ ਗੱਠਜੋੜ ਨੂੰ ਲੈ ਕੇ ਹੋ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੀਆਂ ਚਰਚਾਵਾਂ ਤੇ ਪੰਜਾਬ ਭਾਜਪਾ ਦੇ ਪ੍ਰਧਾਨ sunil jakhar ਕੀ ਬੋਲੇ ਨੇ ਕਿ ਕਾਂਗਰਸੀਆਂ ਨੂੰ ਬੀਜੇਪੀ ਦਾ ਭੂਤ ਦਿਖਦਾ ਹੈ, ਅੱਜ ਕੱਲ੍ਹ ਇਹਨਾਂ ਨੂੰ ਦੋ ਦੋ ਭੂਤ ਦਿਖਣ ਲੱਗੇ ਨੇ। ਪੰਜਾਬ ਭਾਜਪਾ ਦੇ ਪ੍ਰਧਾਨ ਜਾਖੜ ਕਹਿ ਰਹੇ ਨੇ ਕਿ ਸੋਚਦੇ ਨੇ ਕਿ ਦੋਵੇਂ ਇਕੱਠੇ ਹੋ ਗਏ ਨੇ ਤਾਂ ਬਣੇਗਾ ਕੀ। ਖਾਸ ਗੱਲ ਇਹ ਹੈ ਕਿ ਸੁਨੀਲ ਕੁਮਾਰ ਜਾਖੜ ਨੇ ਗੱਠਜੋੜ ਦੀਆਂ ਸੰਭਾਵਨਾਵਾਂ ਤੋਂ ਇਨਕਾਰ ਨਹੀਂ ਕੀਤਾ। ਬੀਤੇ ਦਿਨ ਪੰਜਾਬ ਦੇ ਗਵਰਨਰ ਕਟਾਰੀਆ ਦੀ ਯਾਤਰਾ 'ਚ ਸੁਖਬੀਰ ਸਿੰਘ ਬਾਦਲ ਅਤੇ ਕਾਰਜਕਾਰੀ ਪ੍ਰਧਾਨ ਭਾਜਪਾ ਅਸ਼ਵਨੀ ਸ਼ਰਮਾ ਦੇ ਸ਼ਾਮਲ ਹੋਣ ਤੋਂ ਬਾਅਦ ਗੱਠਜੋੜ ਦੀਆਂ ਚਰਚਾਵਾਂ ਨੇ ਹੋਰ ਜ਼ਿਆਦਾ ਜ਼ੋਰ ਫੜ ਲਿਆ। ਪਰ ਆਖਰਕਾਰ ਕੀ ਕੁਝ ਜਾਖੜ ਕਹਿ ਰਹੇ ਨੇ? ਜਾਖੜ ਕਹਿੰਦੇ ਨੇ ਕਿ ਇਹਨਾਂ ਨੂੰ ਦੋ ਦੋ ਭੂਤ ਦੇਖਣ ਲੱਗੇ ਐ, ਇਹ ਸੋਚਦੇ ਨੇ ਕਿ ਦੋਵੇਂ ਇਕੱਠੇ ਹੋ ਗਏ ਤਾਂ ਬਣੇਗਾ ਕੀ। ਖਾਸ ਗੱਲ ਇਹ ਰਹੀ ਕਿ ਸੁਨੀਲ ਕੁਮਾਰ ਜਾਖੜ ਪੰਜਾਬ ਭਾਜਪਾ ਦੇ ਜਰਨੈਲ ਨੇ, ਉਹ ਕਿਸੇ ਤਰੀਕੇ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕਰ ਰਹੇ ਕਿ ਨਹੀਂ ਜੀ ਗੱਠਜੋੜ ਨਹੀਂ ਹੋਏਗਾ। ਦਰਅਸਲ ਉੱਨੀ ਸੌ ਛਿਆਨਵੇਂ ਦੀ ਉਹ ਸਿਆਸੀ ਮੁਹੱਬਤੀ ਜੱਫੀ ਜਿਹੜੀ ਪ੍ਰਕਾਸ਼ ਸਿੰਘ ਬਾਦਲ ਅਤੇ ਅਟਲ ਬਿਹਾਰੀ ਵਾਜਪਾਈ ਕਿਸ ਤਰੀਕੇ ਦੇ ਨਾਲ ਛਿਆਨਵੇਂ ਦੇ ਵਿੱਚ ਗੱਠਜੋੜ ਹੁੰਦਾ ਹੈ। ਹਾਲਾਂਕਿ ਉਸ ਤੋਂ ਪਹਿਲਾਂ ਜਨਸੰਘ ਸੀ, ਜਨਸੰਘ ਤੋਂ ਬਾਅਦ ਭਾਜਪਾ ਬਣੀ, ਭਾਜਪਾ ਦੇ ਨਾਲ ਅਕਾਲੀ ਦਲ ਦਾ ਗੱਠਜੋੜ ਪੰਜਾਬ ਦੇ ਵਿੱਚ ਲੰਬਾ ਸਮਾਂ ਰਿਹਾ, ਖਾਸ ਕਰਕੇ ਫਾਰਮਰ ਐਜੀਟੇਸ਼ਨ ਤੱਕ। ਜਦੋਂ ਤਿੰਨ ਖੇਤੀਬਾੜੀ ਕਾਨੂੰਨ ਪੰਜਾਬ ਦੇ ਵਿੱਚ ਵੱਡੀ ਚਰਚਾ ਦਾ ਕਾਰਨ ਬਣੇ, ਉਸ ਵੇਲੇ ਸੁਖਬੀਰ ਸਿੰਘ ਬਾਦਲ ਨੇ ਔਨ the floor parliament ਦੇ ਵਿੱਚ ਇਹ ਐਲਾਨ ਕੀਤਾ ਕਿ ਅਸੀਂ ਗੱਠਜੋੜ ਤੋੜਦੇ ਹਾਂ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਵੱਡਾ ਸੈਪਰੇਸ਼ਨ ਨੂੰ ਲੈ ਕੇ ਚਰਚਾ ਹੋਈ, ਤੋੜ ਵਿਛੋੜੇ ਨੂੰ ਲੈ ਕੇ ਚਰਚਾ ਹੋਈ ਕਿ ਆਖਰਕਾਰ ਕੀ ਕੁਝ ਬਣੇਗਾ। ਜਿਵੇਂ ਜਿਵੇਂ ਇਲੈਕਸ਼ਨਸ ਆਈਆਂ, ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਨੂੰ ਬਹੁਤ ਹੀ ਜ਼ਿਆਦਾ ਕੋਈ ਤਵੱਜੋ ਪੰਜਾਬ ਦੀ ਪੋਲਿਟਿਕਸ ਵਿੱਚ ਨਹੀਂ ਮਿਲੀ। ਹਾਲਾਂਕਿ ਭਾਜਪਾ ਆਪਣੇ ਬਲਬੂਤੇ ਤੇ ਕਹਿੰਦੀ ਰਹੀ ਕਿ ਅਸੀਂ ਵੋਟ ਪਰਸੈਂਟੇਜ ਜਨਰਲ election ਦੋ ਹਜ਼ਾਰ ਚੌਵੀ ਦੇ ਵਿੱਚ ਗੇਨ ਕੀਤਾ, ਅਠਾਰਾਂ ਫੀਸਦ ਪਹੁੰਚਣ ਤੱਕ ਦਾ ਵੀ ਦਮਗਜ਼ਾ ਮਾਰਦੇ ਪੰਜਾਬ ਭਾਜਪਾ ਦੇ ਲੀਡਰ ਦਿਖਾਈ ਦਿੱਤੇ।
ਮੀਟਿੰਗ ਕੀਤੀ ਹੈ ਸੀਕ੍ਰੇਟ ਮੀਟਿੰਗ?
ਦੇਖੋ, ਪਤਾ ਨਹੀਂ ਕਿੰਨੇ ਪੜ੍ਹੇ ਲਿਖੇ ਆ ਵੜਿੰਗ ਸਾਹਿਬ, ਉਹਨਾਂ ਨੇ ਫਰੋਇਡ ਪੜ੍ਹਿਆ ਹੋਣਾ, ਨਹੀਂ ਪੜ੍ਹਿਆ। ਮੈਂ ਮਾੜੀ ਮੋਟੀ ਸਾਈਕੋਲੋਜੀ ਵੀ ਪੜ੍ਹੀ ਹੈ, ਇੰਡਸਟਰੀਅਲ ਸਾਈਕੋਲੋਜੀ ਸਮਝ ਲਓ, ਤਾਂ ਉਹਦੇ ਵਿੱਚ ਫਰੋਇਡ ਦਾ ਕਹਿੰਦੇ ਹੈ, ਉਹ ਬੇਸਿਕਲੀ ਆਪਣੇ ਜ਼ਬਾਨ 'ਚ ਹੈ ਜੋ ਦਿਲ ਪੇ ਆ ਗਈ ਆ ਦਿਲ ਕੀ ਨਹੀਂ, ਇਹਨਾਂ ਨੂੰ ਰਾਤ ਨੂੰ ਸੁਪਨੇ ਆਉਂਦੇ ਹੈ, ਰਾਤ ਨੂੰ ਸੁਪਨੇ ਆਉਂਦੇ। ਪਹਿਲਾਂ ਤਾਂ ਮੈਂ ਕਹਿੰਦਾ ਸੀ ਵੀ ਇਹਨਾਂ ਸਾਰਿਆਂ ਨੂੰ ਕਾਂਗਰਸੀਆਂ ਨੂੰ, ਪੰਜਾਬ ਵਾਲੇ ਕਾਂਗਰਸੀਆਂ ਨੂੰ sunil jakhar ਦਾ ਭੂਤ ਦਿਸਦਾ। ਅੱਜ ਕੱਲ੍ਹ ਇਹਨਾਂ ਨੂੰ ਆਹ ਦੋ ਭੂਤ ਦਿਸਣ ਲੱਗੇ ਵੀ ਆ ਦੋ ਆ ਗਏ ਤਾਂ ਬਣੂਗਾ ਕਿ। ਫਿਕਰ ਨਾ ਕਰੋ, ਜੋ ਕੁਝ ਵੀ ਹੋਊਗਾ ਤੁਹਾਡੇ ਵਾਲੀ ਮੰਜੀਆਂ 'ਚ ਜਿਹੜੇ ਲੋਕ ਸਾਡੇ ਗਰੀਬ ਐਸਸੀ ਵਰਗ ਦੇ ਵਿੱਚ ਕਾਲੇ ਰੰਗ ਚੋਂ ਇਹਨਾਂ ਨੂੰ ਬੂ ਆਉਣ ਲੱਗੀ, ਗਰੀਬ ਚੋਂ ਬੂ ਆਉਣ ਲੱਗੀ ਇਹਨਾਂ ਨੂੰ, ਤੇ ਇਹ ਇੱਕ ਗਰੀਬ ਵਰਗ ਚੋਂ ਬੰਦੇ ਨੂੰ ਅਗਰ ਮੁੱਖ ਮੰਤਰੀ ਛੇ ਮਹੀਨੇ ਵਾਸਤੇ ਕੀ ਬਣਾਤਾ, ਉਹਨੂੰ ਆਪਣੀ ਗਲਤੀ ਮੰਨਣ ਲੱਗੇ। ਦੇਖੋ
ਸੀਕ੍ਰੇਟ ਮੀਟਿੰਗ ਕੀਤੀ ਹੈ ਸੀਕ੍ਰੇਟ ਮੀਟਿੰਗ?
ਦੇਖੋ, ਪਤਾ ਨਹੀਂ ਕਿੰਨੇ ਪੜ੍ਹੇ ਲਿਖੇ ਆ ਵੜਿੰਗ ਸਾਹਿਬ, ਉਹਨਾਂ ਨੇ ਫਰੋਇਡ ਪੜ੍ਹਿਆ ਹੋਣਾ, ਨਹੀਂ ਪੜ੍ਹਿਆ। ਮੈਂ ਮਾੜੀ ਮੋਟੀ ਸਾਈਕੋਲੋਜੀ ਵੀ ਪੜ੍ਹੀ ਹੈ, ਇੰਡਸਟਰੀਅਲ ਸਾਈਕੋਲੋਜੀ ਸਮਝ ਲਓ ਤਾਂ ਉਹਦੇ ਵਿੱਚ ਫਰੋਇਡ ਦਾ ਕਹਿੰਦੇ ਹੈ, ਉਹ ਬੇਸਿਕਲੀ ਆਪਣੇ ਜ਼ਬਾਨ 'ਚ ਹੈ, ਜੋ ਦਿਲ ਕੀ ਬਾਤ ਥੀ ਉਹ ਜ਼ੁਬਾਨ 'ਤੇ ਆ ਗਈ। ਆਹ ਦਿਲ ਕੀ ਨਹੀਂ, ਇਹਨਾਂ ਨੂੰ ਰਾਤ ਨੂੰ ਸੁਪਨੇ ਆਉਂਦੇ ਹੈ, ਰਾਤ ਨੂੰ ਸੁਪਨੇ ਆਉਂਦੇ। ਪਹਿਲਾਂ ਤਾਂ ਮੈਂ ਕਹਿੰਦਾ ਸੀ ਵੀ ਇਹਨਾਂ ਸਾਰਿਆਂ ਨੂੰ ਕਾਂਗਰਸੀਆਂ ਨੂੰ, ਪੰਜਾਬ ਵਾਲੇ ਕਾਂਗਰਸੀਆਂ ਨੂੰ sunil jakhar ਦਾ ਭੂਤ ਦਿਸਦਾ। ਅੱਜ ਕੱਲ੍ਹ ਇਹਨਾਂ ਨੂੰ ਆਹ ਦੋ ਭੂਤ ਦਿਸਣ ਲੱਗੇ ਵੀ ਆਹ ਦੋ ਆ ਗਏ ਤਾਂ ਬਣੂਗਾ ਕੀ। ਫਿਕਰ ਨਾ ਕਰੋ, ਜੋ ਕੁਝ ਵੀ ਹੋਊਗਾ ਤੁਹਾਡੇ ਵਾਲੀ ਮੰਜੀਆਂ 'ਤੇ ਜਿਹੜੇ ਲੋਕ ਸਾਡੇ ਗਰੀਬ ਐਸਸੀ ਵਰਗ ਦੇ ਵਿੱਚ ਕਾਲੇ ਰੰਗ ਚੋਂ ਇਹਨਾਂ ਨੂੰ ਬੂ ਆਉਣ ਲੱਗੀ, ਗਰੀਬ ਚੋਂ ਬੂ ਆਉਣ ਲੱਗੀ ਇਹਨਾਂ ਨੂੰ, ਤੇ ਇਹ ਇੱਕ ਗਰੀਬ ਵਰਗ ਚੋਂ ਬੰਦੇ ਨੂੰ ਅਗਰ ਮੁੱਖ ਮੰਤਰੀ ਛੇ ਮਹੀਨੇ ਵਾਸਤੇ ਕੀ ਬਣਾਤਾ, ਉਹਨੂੰ ਆਪਣੀ ਗਲਤੀ ਮੰਨਣ ਲੱਗੇ। ਦੇਖੋ ਦੇਖੋ।
ਸੀਕ੍ਰੇਟ ਮੀਟਿੰਗ ਕੀਤੀ ਹੈ, ਸੀਕ੍ਰੇਟ ਮੀਟਿੰਗ।
ਤੋ ਦਿਲ ਕੀ ਬਾਤ ਜ਼ੁਬਾਨ ਪੇ ਆ ਗਈ, ਜਾਖੜ ਕਹਿੰਦੇ ਨੇ। ਜਾਖੜ ਪੋਲੀਟੀਕਲ ਸਾਈਕੋਲੋਜੀ ਦਾ ਜ਼ਿਕਰ ਕਰ ਰਹੇ ਨੇ ਕਿ ਇਹਨਾਂ ਨੂੰ ਦੋ ਦੋ ਭੂਤ ਦਿਖਦੇ ਐ। ਜਿਸ ਤਰੀਕੇ ਦੇ ਨਾਲ ਪੰਜਾਬ ਭਾਜਪਾ ਦੇ ਪ੍ਰਧਾਨ ਜਾਖੜ ਨੇ ਇੱਕ ਵੱਡਾ ਤੰਜ ਉਹਨਾਂ ਧਿਰਾਂ ਤੇ ਖੜਾ ਕੀਤਾ। ਦਰਅਸਲ ਬੀਤੇ ਦਿਨ ਹੋਇਆ ਕੀ? ਬੀਤੇ ਦਿਨ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਦਾ ਰੂਟ ਫਿਰੋਜ਼ਪੁਰ ਸੀ, ਰੈਲੀ ਸੀ। ਉਸ ਯਾਤਰਾ ਜਿਹੜੀ ਨਸ਼ਿਆਂ ਦੇ ਵਿਰੁੱਧ ਸੀ, ਉਸ ਪੈਰਾਮੀਟਰ ਤੇ ਵੱਡੇ ਸਵਾਲ ਕਿਸ ਤਰੀਕੇ ਨਾਲ ਖੜੇ ਹੋਏ? ਤਾਂ ਸਭ ਤੋਂ ਵੱਡਾ ਸਵਾਲ ਸੀ ਕਿ ਉਸ ਸਿਨੈਰੀਓ ਦੇ ਵਿੱਚ ਸਭ ਤੋਂ ਵੱਡੀ ਚਰਚਾ ਇਸ ਕਦਰ ਸੀ ਕਿ ਆਰ ਐਸ ਐਸ ਬੀ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਨੇ, ਚੀਫ ਨੇ ਰਾਧਾ ਸੁਆਮੀ ਸਤਸੰਗ ਬਿਆਸ ਦੇ, ਉਹ ਵੀ ਉੱਥੇ ਸਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਉੱਥੇ ਹੀ ਸਨ ਸੁਖਬੀਰ ਸਿੰਘ ਬਾਦਲ, ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਸ਼ਰਮਾ ਵੀ ਉਸੇ ਰੈਲੀ ਦਾ ਹਿੱਸਾ ਬਣੇ ਹੋਏ ਸਨ ਤੇ ਉਸੇ ਮੂਵਮੈਂਟ ਦਾ ਹਿੱਸਾ ਬਣੇ ਸਨ ਜਿਹੜੀ ਨਸ਼ਿਆਂ ਦੇ ਵਿਰੁੱਧ ਸੀ। ਤੇ ਗਵਰਨਰ ਪੰਜਾਬ ਦਾ ਵੀ ਉੱਥੇ ਆਉਣਾ, ਬਾਈ ਮਿੰਟ ਤੋਂ ਬਾਅਦ ਮੁਲਾਕਾਤ, ਬੰਦ ਕਮਰਾ, ਉਸ ਤੋਂ ਬਾਅਦ ਵੱਡੀਆਂ ਚਰਚਾਵਾਂ ਹੋਣ ਲੱਗੀਆਂ ਕਿ ਆਖਰਕਾਰ ਕੀ ਗੱਠਜੋੜ ਤਾਂ ਨਹੀਂ ਹੋਣ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੀਆਂ ਚਰਚਾਵਾਂ ਤੇ ਹੁਣ ਸੁਨੀਲ ਕੁਮਾਰ ਜਾਖੜ ਕਹਿ ਰਹੇ ਨੇ ਕਿ ਦਿਲ ਕੀ ਬਾਤ ਜ਼ੁਬਾਨ ਪੇ ਆ ਗਈ। ਜਾਖੜ ਕਾਂਗਰਸੀਆਂ ਨੂੰ ਸਵਾਲ ਖੜੇ ਕਰ ਰਹੇ ਨੇ। ਤਾਂ ਕਾਂਗਰਸ ਤੋਂ ਚੀਫ ਸਪੋਕਸਪਰਸਨ ਅਰਸ਼ ਖੜਿਆਲ ਸਾਡੇ ਨਾਲ ਜੁੜ ਚੁੱਕੇ ਨੇ। ਅਰਸ਼ ਜੀ, ਸਵਾਗਤ ਹੈ। ਜਾਖੜ ਕਹਿੰਦੇ ਨੇ ਕਿ ਕਾਂਗਰਸੀਆਂ ਨੂੰ ਦੋ ਦੋ ਭੂਤ ਦਿਖਦੇ ਆ, ਕਿ ਵਾਕਈ ਦਿਖਦੇ ਨੇ?
ਦੇਖੋ, ਪਹਿਲੀ ਗੱਲ ਤਾਂ ਦੋ ਦੋ ਦੀ ਗੱਲ ਕਰਨ ਲੱਗ ਗਏ, ਇੱਕ ਤੋਂ ਦੋ ਤਾਂ ਚਲੋ ਮੰਨ ਗਏ।
ਜੀ,
ਦੂਜੀ ਗੱਲ ਜਿਹੜੀ ਹੈ, ਇਹਨਾਂ ਦਾ ਕੀ ਭੂਤ? ਦੇਖੋ ਜੀ, ਅਸੀਂ ਤਾਂ ਭੂਤ ਭਜਾਉਣ ਵਾਲਿਆਂ ਚ ਹੈ।
ਹੂੰ
ਤੇ ਪਹਿਲਾਂ ਲੋਕ ਸਭਾ 'ਚ ਇਹਨਾਂ ਨੂੰ ਭਜਾਇਆ ਭਾਰਤੀ ਜਨਤਾ ਪਾਰਟੀ ਨੇ, ਕਿਉਂਕਿ ਸਾਡੇ ਨਾਲ ਧੱਕਾ ਕੀਤਾ, ਵਿਤਕਰਾ ਕੀਤਾ, ਮਤਰੇਈ ਵਾਲਾ ਸਲੂਕ ਕੀਤਾ, ਸਾਡੇ ਫੰਡ ਰੋਕੇ, ਸਾਡੇ ਬਜਟ ਰੋਕੇ, ਆਹ ਸੋਲਾਂ ਸੌ ਕਰੋੜ ਰੋਕ ਲਿਆ ਜਿਹੜਾ ਮੁਆਵਜ਼ਾ ਦਿੱਤਾ ਸੀਗਾ ਹੜ੍ਹਾਂ ਦਾ।
ਜੀ
ਤੇ ਦੇਖੋ, ਗੱਲ ਇਹ ਹੈ, ਮੈਂ ਤਾਂ ਬੇਨਤੀ ਕਰੂੰਗਾ ਜਾਖੜ ਸਾਹਿਬ ਨੂੰ, ਪਹਿਲਾਂ ਤਾਂ ਇਹ ਕਲੀਅਰ ਕਰ ਦਿਓ ਵੀ ਤੁਹਾਡੀ ਗੱਲਾਂ ਨੂੰ ਤਵੱਜੋ ਦਈਏ ਕਿ ਸ਼ਰਮਾ ਸਾਹਿਬ ਦੀਆਂ ਗੱਲਾਂ ਨੂੰ ਤਵੱਜੋ ਦਈਏ, ਕਿਉਂਕਿ ਜਾਖੜ ਸਾਹਿਬ ਕਹਿੰਦੇ ਸੀ ਗੱਠਜੋੜ ਹੋਣਾ ਚਾਹੀਦਾ, ਅਸ਼ਵਨੀ ਜੀ ਕਹਿੰਦੇ ਗੱਠਜੋੜ ਨਹੀਂ ਹੋਣਾ ਚਾਹੀਦਾ, ਬਿੱਟੂ ਸਾਹਿਬ ਕਹਿੰਦੇ ਜੇ ਚਿੱਟਾ ਵਿਕਾਉਣਾ ਤਾਂ ਗੱਠਜੋੜ ਕਰ ਲਓ, ਤੇ ਕੈਪਟਨ ਸਾਹਿਬ ਕਹਿੰਦੇ ਜੇ ਗੱਠਜੋੜ ਨਾ ਕੀਤਾ ਤੇ ਬਿਆਲੀ ਤੱਕ ਸਰਕਾਰ ਨਹੀਂ ਬਣਨੀ।
ਜੀ ਹੂੰ ਜੀ
ਮੈਂ ਤਾਂ ਇਹਨਾਂ ਨੂੰ ਇਹ ਬੇਨਤੀ ਕਰੂੰਗਾ ਵੀ ਸਾਨੂੰ ਕਲੈਰੀਫਾਈ ਕਰ ਦਿਓ ਜਾਖੜ ਸਾਹਿਬ, ਤੁਹਾਡੀ ਗੱਲ ਸੁਣੀਏ, ਬਿੱਟੂ ਸਾਹਿਬ ਦੀ ਗੱਲ ਸੁਣੀਏ, ਕੈਪਟਨ ਸਾਹਿਬ ਦੀ ਗੱਲ ਸੁਣੀਏ ਕਿ ਅਸ਼ਵਨੀ ਜੀ ਦੀ ਗੱਲ ਸੁਣੀਏ।
ਜੀ।
ਦੂਜੀ ਗੱਲ ਕ੍ਰਿਸ਼ਨ ਜੀ, ਤੁਸੀਂ ਦੇਖੋ ਜਾਖੜ ਸਾਹਿਬ ਦੀ ਤਾਂ ਗੈਸਟ ਅਪੀਅਰੈਂਸ ਹੁੰਦੀ ਹੈ ਨਾ ਮੂਵੀ 'ਚ, ਕੇਮੀਓ ਰੋਲ ਹੁੰਦਾ ਇੱਕ ਗੈਸਟ ਅਪੀਅਰੈਂਸ ਵਾਲਾ, ਦੋ ਮਿੰਟ ਦਾ ਤਿੰਨ ਮਿੰਟ ਦਾ ਪੂਰੀ ਮੂਵੀ 'ਚ।
ਜੀ,
ਮੈਨੂੰ ਤਾਂ ਐਂ ਲੱਗਦਾ ਵੀ ਗੈਸਟ ਅਪੀਅਰੈਂਸ ਜਾਖੜ ਸਾਹਿਬ ਦੀ ਹੈ ਤੇ ਬੀਜੇਪੀ 'ਚ ਲੀਡ ਰੋਲ ਅਸ਼ਵਨੀ ਜੀ ਨਿਭਾ ਰਹੇ ਆ।
ਇਹ ਪ੍ਰਧਾਨ ਸਾਹਿਬ ਨੂੰ ਕਿਉਂ ਕਹਿਣਾ ਪਿਆ ਕਿ ਕਾਂਗਰਸੀਆਂ ਨੂੰ ਦੋ ਦੋ ਭੂਤ ਦਿਖਦੇ ਨੇ?
ਕਿਉਂਕਿ ਜੋ ਕਹਿੰਦੇ ਆ,
ਉਹ ਕਹਿੰਦੇ ਦਿਲ ਕੀ ਬਾਤ ਜ਼ੁਬਾਨ ਪੇ ਆ ਗਈ ਕਹਿੰਦੇ।
ਦੇਖੋ, ਹਮ ਤੋਂ ਡੂਬੇਂਗੇ ਸਨਮ ਤੁਮੇਂ ਵੀ ਲੈ ਡੂਬੇਂਗੇ, ਇਹ ਤਾਂ ਉਹ ਗੱਲ ਕਰ ਰਹੇ ਹੈ ਤੇ ਲੋਕ ਇਹ ਕਹਿ ਰਹੇ ਇਹ ਰਿਸ਼ਤਾ ਕਿਆ ਕਹਿਲਾਤਾ ਹੈ। ਇਹ ਜਿਹੜਾ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਨੌ ਮਾਸ ਦਾ ਰਿਸ਼ਤਾ ਹੈ, ਇਹਨਾਂ ਨੇ ਤੋੜਿਆ ਵੀ ਮਜਬੂਰਨ ਸੀਗਾ ਤਾਂ, ਕਿਉਂਕਿ ਕਾਲੇ ਖੇਤੀ ਕਾਨੂੰਨਾਂ ਦੇ ਪਹਿਲਾਂ ਹੱਕ 'ਚ ਬਾਦਲ ਸਾਹਿਬ ਨੇ ਵੀਡੀਓ ਬਣਾਤੀ, ਜਦੋਂ ਆਲੋਚਨਾ ਹੋਈ ਤੇ ਨਾਲ ਦੀ ਨਾਲ ਯੂ ਟਰਨ ਮਾਰਿਆ ਇਹਨਾਂ ਨੇ ਤੇ ਇਹਨਾਂ ਨੇ ਗੱਠਜੋੜ ਤੋੜਤਾ ਮਜਬੂਰੀ ਦੇ।
ਅੱਛਾ, ਖੜਿਆਲ 'ਚ ਕੋਈ ਖੌਫ ਹੈ ਪੰਜਾਬ ਕਾਂਗਰਸ ਨੂੰ ਕਿ ਦੋਵੇਂ ਇਕੱਠੇ ਹੋ ਕੇ?
ਲੇਕਿਨ ਉਸ ਤੋਂ ਬਾਅਦ
ਜਾਖੜ ਕਹਿੰਦੇ ਡਰਦੇ ਨੇ, ਇਸ ਕਰਕੇ ਦੋ ਦੋ ਭੂਤ ਦਿਖਦੇ ਨੇ ਇਹਨਾਂ ਨੂੰ।
ਕ੍ਰਿਸ਼ਨ ਜੀ, ਖੌਫ ਇਹਨਾਂ ਦਾ ਕਿਵੇਂ ਹੋਊਗਾ ਜਿਹੜੇ ਲੋਕ ਸਭਾ 'ਚ ਜ਼ੀਰੋ, ਅੱਛਾ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਇੱਕ ਸੀਟ ਜਿੱਤ ਗਿਆ, ਫਿਰ ਉਹਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਚਾਰ ਬਾਈ ਇਲੈਕਸ਼ਨ ਸਕਿਪ ਕਰਤੇ, ਛੱਡ ਹੀ ਦਿੱਤੇ, ਲੜੇ ਨਹੀਂ ਇਲੈਕਸ਼ਨ। ਇਹਨਾਂ ਤੋਂ ਡਰਾਂਗੇ ਜਨਾਬ? ਬੀਜੇਪੀ ਬਾਈਪੋਲ 'ਚ ਜ਼ੀਰੋ, ਸ਼੍ਰੋਮਣੀ ਅਕਾਲੀ ਦਲ ਬਾਈਪੋਲ 'ਚ ਜ਼ੀਰੋ। ਸੋ ਡਰਦੇ ਉਹ ਤੋਂ ਹੁੰਦੀ ਹੈ ਜਿਹਦੇ 'ਚ ਕੋਈ ਦਮਖਮ ਹੁੰਦਾ। ਇਹਨਾਂ ਦਾ ਦਮ ਤਾਂ ਪੰਜਾਬ ਦੇ ਲੋਕਾਂ ਨੇ ਕੱਢਤਾ। ਇੱਕ ਝੂਠ ਦੀ ਦੁਕਾਨ ਬੰਦ ਕਰਤੀ, ਇੱਕ ਨਫ਼ਰਤ ਦੀ ਦੁਕਾਨ ਬੰਦ ਕਰਤੀ, ਅਸੀਂ ਮੁਹੱਬਤ ਦੀ ਦੁਕਾਨ ਖੋਲਾਂਗੇ। ਤੇ ਮੈਂ ਇਹਨਾਂ ਨੂੰ ਹੁਣ ਬੇਨਤੀ ਇਹ ਕਰੂੰਗਾ ਆਖਰ ਤੇ ਵੀ ਕੈਪਟਨ ਸਾਹਿਬ ਕਹਿੰਦੇ ਵੀ ਜਾਖੜ ਆਪਣਾ ਬਾਦਲ ਸਾਹਿਬ ਤੇ ਕੈਪਟਨ ਸਾਹਿਬ ਦੀ ਮੀਟਿੰਗ ਹੋਈ ਸੀ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਸੀਟਾਂ ਨੂੰ ਲੈ ਕੇ, ਤੇ ਪੰਜ ਸੀਟਾਂ ਕੈਪਟਨ ਸਾਹਿਬ ਨੇ ਕਿਹਾ ਇਨਕਲੂਡਿੰਗ ਚੰਡੀਗੜ੍ਹ ਸਾਨੂੰ ਦੋ, ਬਾਦਲ ਸਾਹਿਬ ਤਿੰਨ ਤੇ ਅੜੇ ਹੋਏ ਸੀਗੇ, ਜਿਹਦੇ ਕਰਕੇ ਗੱਠਜੋੜ ਨਹੀਂ ਹੋ ਸਕਿਆ।
ਬਿਲਕੁਲ ਜੀ।
ਸੋ ਮੈਂ ਇਹਨਾਂ ਨੂੰ ਇਹ ਬੇਨਤੀ ਕਰੂੰਗਾ ਜਾਖੜ ਸਾਹਿਬ ਨੂੰ ਵੀ ਚਾਹੇ ਗੱਠਜੋੜ ਕਰ ਲਓ, ਚਾਹੇ ਗੱਠਜੋੜ ਨਾ ਕਰੋ, ਜ਼ੀਰੋ ਪਲੱਸ ਜ਼ੀਰੋ ਜ਼ੀਰੋ ਹੀ ਰਹੂਗਾ, ਨੋ ਮੈਟਰ ਵਾਟ।
ਚਲੋ ਮੈਂ ਜਵਾਬ ਦਵਾਉਣਾ। ਪ੍ਰਿਤਪਾਲ ਸਿੰਘ ਬਲੇਵਾਲ ਜੁੜ ਗਏ ਨੇ, ਭਾਜਪਾ ਪੰਜਾਬ ਤੋਂ ਬੁਲਾ ਰਹੇ ਨੇ। ਬਲੇਵਾਲ ਸਾਹਿਬ ਸਵਾਗਤ ਹੈ। ਬਲੇਵਾਲ ਜੀ, ਕਿਉਂ ਕਹਿਣਾ ਪਿਆ ਪੰਜਾਬ ਭਾਜਪਾ ਦੇ ਜਰਨੈਲ ਜਾਖੜ ਸਾਹਿਬ ਨੂੰ ਕਿ ਇਹਨਾਂ ਨੂੰ ਦੋ ਦੋ ਭੂਤ ਦਿਖਦੇ ਹੈ? ਦੇਖੋ, ਕਾਂਗਰਸ ਕਹਿ ਰਹੀ ਹੈ ਕਿ ਪ੍ਰਧਾਨ ਕੁਝ ਹੋਰ ਕਹਿ ਰਹੇ ਨੇ, ਸ਼ਰਮਾ ਜੀ ਕੁਝ ਹੋਰ ਕਹਿ ਰਹੇ ਨੇ, ਲੀਡਰਸ਼ਿਪ ਕੁਝ ਹੋਰ ਕਹਿ ਰਹੀ ਹੈ, ਵੀ ਬਿਆਨਾਂ 'ਚ ਕਲੈਰਿਟੀ ਨਹੀਂ ਹੈ। ਕਾਂਗਰਸ ਕਲੈਰਿਟੀ ਮੰਗਦੀ ਹੈ।
ਦੇਖੋ ਜੀ, ਕਾਂਗਰਸ ਪਾਰਟੀ ਕੱਲ ਦੀ ਬੜੀ ਮੈਂ ਕਿਹਾ ਬੇਚੈਨ ਜੀ ਹੋਈ ਫਿਰਦੀ ਸੀ, ਤਾਂ ਹੀ ਜਾਖੜ ਸੇ ਆਪ ਨੇ ਕਿਹਾ ਕਿ ਪਹਿਲਾਂ ਤਾਂ ਸੁਨੀਲ ਕੁਮਾਰ ਹੀ ਦਿਖੀ ਜਾਂਦਾ, ਜਾਖੜ ਸਾਹਿਬ ਵੀ ਵਿਖੀ ਜਾਂਦੇ ਸੀਗੇ ਸਾਰੀ ਕਾਂਗਰਸ ਪਾਰਟੀ ਨੂੰ, ਜਾਖੜ ਦਾ ਭੂਤ ਹੀ ਵਿਖੀ ਜਾਂਦਾ ਸੀ।
ਜੀ
ਹੁਣ ਕੱਲ ਦੇ ਪਤਾ ਨਹੀਂ ਸੁਖਬੀਰ ਜੀ ਨੂੰ ਵੇਖ ਲਿਆ, ਉਹ ਵੀ ਵੇਖਣ ਲੱਗ ਗਏ ਕਿ ਨਾਲ ਕਿਤੇ ਇਕੱਠੇ ਨਾ ਹੋ ਜਾਣ, ਕਿਤੇ ਇਕੱਠੇ ਨਾ ਹੋ ਜਾਣ। ਕੱਲ ਦਾ ਹੀ ਰੌਲਾ ਪਾਇਆ ਹੋਇਆ ਉੱਪਰ ਤੋਂ ਲੈ ਕੇ ਥੱਲੇ ਤੱਕ ਲੋ ਮੱਛੀ ਹੋਈ। ਉਹ ਭਾਈ ਅਸੀਂ ਪਹਿਲਾਂ ਵੀ ਕਲੀਅਰ ਕਰ ਚੁੱਕੇ ਹਾਂ ਕਿ ਅਸੀਂ ਆਪਦੇ ਦਮ ਤੇ ਲੜ ਜਾ ਰਹੇ ਹਾਂ, ਪਰ ਤੁਸੀਂ ਸਤਾਈ ਤੁਹਾਨੂੰ ਇਹੀ ਜਾ ਰਹੀ ਹੈ ਗੱਲ ਕਿ ਹੁਣ ਦੱਸੀਏ ਕੀ।
ਜੀ
ਹੁਣ ਕਹਾਣੀ ਇਹ ਹੈ ਕਿ ਮੇਰੇ ਭਰਾ ਦਾ ਮੈਥਾਮੈਟਿਕਸ ਬਹੁਤ ਵਧੀਆ ਵਾ, ਜ਼ੀਰੋ ਪਲੱਸ ਜ਼ੀਰੋ is equal to zero ਹੁੰਦਾ ਹੈ, ਬਿਲਕੁਲ ਠੀਕ ਹੈ, ਇਹੀ ਹੁੰਦਾ।
ਜੀ ਹੂੰ ਹੂੰ
ਆਉਣ ਵਾਲਾ ਸਮਾਂ ਤੁਹਾਡਾ ਵੀ ਇਹੀ ਆ, ਪਰ ਜਿਹੜਾ ਮੈਥਮੈਟਿਕਸ ਤੁਹਾਡੇ ਪ੍ਰਧਾਨ ਨੇ ਸਿੱਖਿਆ ਹੋਇਆ ਨਾ, ਉਹਨੂੰ ਸੁਧਾਰੋ ਪਹਿਲਾਂ।
ਹੂੰ
ਜੇ ਉਹ ਸੁਧਰਿਆ ਤਾਂ ਤੁਹਾਡੀ ਕੋਈ ਗੱਲ ਬਣਨੀ ਹੈ, ਨਹੀਂ ਜ਼ੀਰੋ ਪਲੱਸ ਜ਼ੀਰੋ ਅਠਤਾਲੀ ਨਾ ਕਿਤੇ ਕਹਿ ਦੇ, ਜ਼ੀਰੋ ਪਲੱਸ ਜ਼ੀਰੋ ਕਿਤੇ ਹੋਰ ਕੋਈ ਗੱਲ ਨਾ ਕਹਿ ਦੇ। ਉਹ ਸਾਡੀਆਂ ਫਿਕਰਾਂ ਛੱਡੋ, ਆਪਦੇ ਘਰ ਕੰਨੀ ਝਾਕੋ ਜਿੱਥੇ ਪੂਰੀ ਅਨਾਰਕੀ ਬਣੀ ਹੋਈ ਆ। ਹੁਣ ਗੱਲ ਇਹ ਹੈ ਕਿ
ਬਲੀਵਾਲ ਸਾਹਿਬ, ਗੱਠਜੋੜ ਤੇ ਕਲੈਰਿਟੀ ਕੀ ਹੈ? ਦੇਖੋ, ਕਿਉਂ ਕਹਿਣਾ ਪਿਆ ਜਾਖੜ ਸਾਹਿਬ ਨੂੰ ਕਿ ਦਿਲ ਦੀ ਗੱਲ ਕਹਿੰਦੇ ਆ ਜ਼ੁਬਾਨ ਤੇ ਆ ਗਈ ਹੈ, ਵੀ ਉਹਨਾਂ ਨੂੰ ਦੋ ਦੋ ਭੂਤ ਦਿਖਦੇ ਆ? ਕੀ ਕੋਈ ਵਾਕਈ ਅੰਦਰ ਖਾਤੇ ਵੱਡਾ ਵਿਸ਼ਲੇਸ਼ਣ ਹੋ ਰਿਹਾ, ਚਰਚਾ ਹੋ ਰਹੀ ਹੈ? ਬੀਤੇ ਦਿਨ ਦੀ ਜਿਹੜੀ ਮੁਲਾਕਾਤ ਹੈ ਉਹ ਉਸ ਤੇ ਇੰਨਾ ਜ਼ਿਆਦਾ ਵਿਵਾਦ ਕਿਉਂ ਹੈ?
ਦੋ ਚੀਜ਼ਾਂ ਨੇ ਆਪਣਾ ਕ੍ਰਿਸ਼ਨ ਜੀ, ਜਿਹੜੀ ਪਿਛਲੇ ਦਿਨੀ ਮੁਲਾਕਾਤ ਕੱਲ੍ਹ ਦੀ ਹੋਈ ਹੈ, ਬੇਸਿਕਲੀ ਕੱਲ੍ਹ ਸਾਰੀਆਂ ਪਾਰਟੀਆਂ ਨੂੰ ਸੱਦਾ ਦਿੱਤਾ ਗਿਆ ਸੀਗਾ, ਠੀਕ ਹੈ, ਉਹ ਚਾਹੇ ਕਾਂਗਰਸ ਸੀ, ਉਹ ਚਾਹੇ ਅਕਾਲੀ ਦਲ ਸੀ, ਉਹ ਚਾਹੇ ਆਮ ਆਦਮੀ ਪਾਰਟੀ ਸੀ, ਉਹ ਚਾਹੇ ਬੀਜੇਪੀ ਸੀ। ਗਵਰਨਰ ਸਾਹਿਬ ਸਾਰਿਆਂ ਦੇ ਸਾਂਝੇ ਆ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਲਾਂਚ ਕੀਤਾ, ਉੱਥੇ ਸਭ ਨੂੰ ਸਾਥ ਦੇਣਾ ਚਾਹੀਦਾ।
ਜੀ।
ਹੁਣ ਪਤਾ ਨਹੀਂ ਇਹਨਾਂ ਦੀਆਂ ਕੀ ਰਾਜਨੀਤਿਕ ਮਜਬੂਰੀਆਂ ਨੇ ਜਿਹੜੇ ਨਹੀਂ ਪੁੱਜੇ। ਪੁੱਜਣਾ ਚਾਹੀਦਾ ਸੀ, ਲੋਕਲ ਲੀਡਰਸ਼ਿਪ ਨੂੰ ਵੀ ਬੁਲਾਵਾ ਸੀਗਾ, ਇਹਨਾਂ ਦੇ ਪ੍ਰਧਾਨ ਜੀ ਨੂੰ ਵੀ ਬੁਲਾਵਾ ਸੀ, ਪਰ ਆਏ ਨਹੀਂ। ਚਲੋ ਉੱਥੇ ਇੱਕ ਤਸਵੀਰ ਨੂੰ ਮੀਡੀਆ ਨੇ ਐਸਾ ਹਾਈਲਾਈਟ ਕੀਤਾ ਕਿ ਗੱਠਜੋੜ ਹੋਣ ਜਾ ਰਿਹਾ, ਤਾਂ ਜਾਖੜ ਸਾਹਿਬ ਨੂੰ ਇਹ ਗੱਲ ਕਹਿਣੀ ਪਈ। ਪਰ ਇੱਕ ਗੱਲ ਸੁਣ ਲਓ, ਮੈਂ ਜਿਹੜੀ ਆ ਜ਼ੀਰੋ ਵਾਲੀ ਗੱਲ ਦੱਸੀ ਹੈ ਨਾ ਮੇਰੇ ਵੀਰੇ ਨੇ, ਇਹ ਜ਼ੀਰੋ ਤੁਹਾਨੂੰ ਕਰਨਾ ਹੈ, ਪੰਜਾਬ ਦੇ ਸਿੱਖਾਂ ਨੇ ਕਰਨਾ ਹੈ, ਜੱਟ
ਚਲੋ ਆਪਾਂ ਅਕਾਲੀ ਦਲ ਤੋਂ ਵੀ ਕਲੈਰਿਟੀ ਲੈ ਲਈਏ ਕਿ ਅਰਸ਼ ਕਲੇਰ ਵੀ ਸਾਡੇ ਨਾਲ ਜੁੜ ਗਏ ਨੇ, ਮੁੱਖ ਬੁਲਾਰੇ ਨੇ ਸ਼੍ਰੋਮਣੀ ਅਕਾਲੀ ਦਲ। ਕਲੇਰ ਜੀ, ਜੀ ਆਇਆਂ ਨੂੰ news eighteen Punjab ਤੇ। ਕਲੇਰ ਜੀ, ਕੀ ਅਕਾਲੀ ਦਲ ਭਾਜਪਾ ਦਾ ਗੱਠਜੋੜ ਹੋ ਰਿਹਾ? ਜਾਖੜ ਸਾਹਿਬ ਕਹਿੰਦੇ ਆ ਕਿ ਕਾਂਗਰਸ ਨੂੰ ਦੋ ਦੋ ਭੂਤ ਦਿਖਦੇ ਆ ਰਾਤ ਨੂੰ।
ਦੇਖੋ, ਮੈਂ ਕ੍ਰਿਸ਼ਨ ਜੀ ਕਹਿ ਦਿਆਂ ਕਿ ਜਦੋਂ ਦੋ ਪਾਰਟੀਆਂ ਗੱਠਜੋੜ ਕਰਦੀਆਂ ਨੇ, ਕੋਈ ਲੁਕ ਛਿਪ ਕੇ ਤਾਂ ਕਰਦੀਆਂ ਨਹੀਂ ਇਹ ਕਿਹੜਾ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਹੈ ਵੀ ਦਿੱਲੀ ਦੇ ਵਿੱਚ ਵੀ ਇਕੱਠੇ, ਚੰਡੀਗੜ੍ਹ ਦੇ ਵਿੱਚ ਵੀ ਇਕੱਠੇ, ਪੰਜਾਬ ਦੇ ਵਿੱਚ ਕਹਿੰਦੇ ਜੀ ਅਸੀਂ ਅੱਡੋ ਅੱਡ।
ਜੀ।
ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਰਹੇ ਨੇ, ਮੁੱਦਿਆਂ ਤੇ ਆਧਾਰਿਤ ਰਹੇ ਨੇ, ਜਦੋਂ ਰਹੇ ਨੇ ਡੰਕੇ ਦੀ ਚੋਟ ਤੇ ਰਹੇ ਨੇ। ਅੱਜ ਦੋਹੇ ਪਾਰਟੀਆਂ ਅੱਡ ਅੱਡ ਨੇ, ਦੋਹੇ ਪਾਰਟੀਆਂ ਨੇ ਜਿਹੜੀ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਵੀ ਵੱਖ ਲੜੀ ਹੈ, ਚੌਵੀ ਦੀ ਵੀ ਵੱਖ ਲੜੀ ਹੈ, ਆਪੋ ਆਪਣੇ ਏਜੰਡੇ ਤੇ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮੁੱਦਿਆਂ ਦੇ ਉੱਤੇ ਖੜਾ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਕਿਸਾਨੀ ਦੀ, ਬੰਦੀ ਸਿੰਘਾਂ ਦੀ, ਵਪਾਰ ਦੀ, ਅਮਨ ਸ਼ਾਂਤੀ, ਭਾਈਚਾਰਕ ਸਾਂਝ ਦੀ ਗੱਲ ਕਰਦਾ। ਕਾਂਗਰਸ ਪਹਿਲਾਂ ਆਪਣੀ ਪੀੜ੍ਹੀ ਨੀਚੇ ਸੋਟਾ ਫੇਰੇ, ਕਾਂਗਰਸ ਦੇ ਆਪਦੀ ਗੁੱਟਬੰਦੀ ਬਾਰੇ ਗੱਲ ਕਰੇ। ਜੇ ਕਦੇ ਕੋਈ ਅਲਾਇੰਸ ਸ਼੍ਰੋਮਣੀ ਅਕਾਲੀ ਦਲ ਕਰੇਗਾ ਤਾਂ ਕਾਂਗਰਸ ਯਕੀਨ ਰੱਖੇ ਲੁਕ ਛਿਪ ਕੇ ਨਹੀਂ ਕਰਦੇ, ਅਸੀਂ ਤਾਂ ਡੰਕੇ ਦੀ ਚੋਟ ਤੇ ਕਰਨ ਵਾਲੇ ਬੰਦੇ ਆ। ਜਦੋਂ ਅਲਾਇੰਸ ਸੀਗਾ ਸਾਰਿਆਂ ਦੇ ਸਾਹਮਣੇ ਸੀ, ਅੱਜ ਨਹੀਂ ਹੈਗਾ ਤਾਂ ਵੀ ਸਾਰਿਆਂ ਦੇ ਸਾਹਮਣੇ ਆ। ਕਾਂਗਰਸ ਬਾਹਲੀ ਚਿੰਤਾ ਨਾ ਕਰੇ। ਪਰ ਰਹੀ ਗੱਲ ਜੋ ਕੱਲ ਗਵਰਨਰ ਸਾਹਿਬ ਦਾ ਫੰਕਸ਼ਨ ਹੈ, ਗਵਰਨਰ ਸਾਹਿਬ ਨੂੰ ਇਸ ਤਰੀਕੇ ਰਾਜਨੀਤੀ ਦੇ ਵਿੱਚ ਘੜੀਸਣਾ ਇਹ ਬੇਹੱਦ ਮੰਦਭਾਗਾ ਹੈ।
ਜੀ,
ਉਹ ਬਿਲਕੁਲ ਇੱਕ ਰਾਜ ਸਰਕਾਰ ਦਾ ਜਾਂ ਗਵਰਨਰ ਸਾਹਿਬ ਦਾ ਮੈਂ ਕਹਿ ਦਿਆਂ ਕਿ ਯੁੱਧ ਨਸ਼ਿਆਂ ਵਿਰੁੱਧ ਦਾ ਉੱਥੇ ਉਹਨਾਂ ਨੇ ਸਾਰੀ ਪਾਰਟੀਆਂ ਨੂੰ ਸੱਦਾ ਦਿੱਤਾ ਸੀ, ਔਰ ਇਕੱਲਾ ਪੋਲੀਟੀਕਲ ਪਾਰਟੀਆਂ ਨੂੰ ਨਹੀਂ, ਉਹਨਾਂ ਨੇ ਉਦਯੋਗਪਤੀਆਂ ਨੂੰ ਵੀ, ਉਹਨਾਂ ਨੇ ਬਿਜ਼ਨਸਮੈਨਾਂ ਨੂੰ ਵੀ, ਉਹਨਾਂ ਨੇ ਜਿਹੜੇ ਸੋਸ਼ਲ ਕੋਈ ਐਕਟਿਵਿਸਟ ਹੈ ਉਹਨਾਂ ਨੂੰ ਵੀ, ਸੋ ਸਮੁੱਚਿਆਂ ਪੰਜਾਬੀਆਂ ਨੂੰ ਸੱਦਾ ਉੱਥੇ ਦਿੱਤਾ ਗਿਆ ਸੀ। ਸੋ ਐਸੀ ਜਿਹੜੇ ਕੋਈ ਫੰਕਸ਼ਨ ਹੁੰਦੇ ਨੇ ਸਾਂਝੇ ਤੌਰ ਤੇ, ਔਰ ਖਾਸ ਕਰਕੇ ਜਿਹੜੇ ਰਾਜਪਾਲ ਪੰਜਾਬ ਦੇ ਹੋਣ, ਉਹਨਾਂ ਦੇ ਉੱਤੇ ਜਿਹੜੀ ਬੇਤੁਕੀ ਬਿਆਨਬਾਜ਼ੀ ਉਹ ਆਮ ਆਦਮੀ ਪਾਰਟੀ ਵੀ ਕਰ ਰਹੀ ਹੈ, ਕਾਂਗਰਸ ਵੀ ਕਰ ਰਹੀ ਹੈ, ਜਿਹੜੀ ਕਿ ਬੇਹੱਦ ਮੰਦਭਾਗੀ ਹੈ।
ਠੀਕ ਠੀਕ ਹੈ। ਖੜਿਆਲ ਜੀ, ਕਾਂਗਰਸ ਕਹਿੰਦੇ ਆਪਣੀ ਪੀੜ੍ਹੀ ਹੇਠਾਂ ਸੋਟਾ ਮਾਰੇ, ਡਿਵੀਜ਼ਨ ਪੋਲਿਟਿਕਸ ਤੇ ਧਿਆਨ ਦੇਵੇ।
ਦੇਖੋ, ਨੰਬਰ ਇੱਕ ਕ੍ਰਿਸ਼ਨ ਜੀ, ਕਾਂਗਰਸ ਪਾਰਟੀ ਤਾਂ is doing very well, Lok Sabha election ਉਹਦਾ ਪ੍ਰਮਾਣ ਹੈ। ਮੈਂ ਤਾਂ ਇਹ ਬੇਨਤੀ ਕਰੂੰਗਾ, ਪਹਿਲਾਂ ਬੀਜੇਪੀ ਤੋਂ ਸ਼ੁਰੂ ਕਰਦੇ ਹਾਂ। ਕਹਿੰਦੇ ਭੂਤ ਤੋਂ ਡਰ ਲੱਗਦਾ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਅੱਜ ਕੱਲ੍ਹ ਭੂਤ ਘੱਟ ਤੇ ਭੂਤ ਭਜਾਉਣ ਵਾਲੇ ਜ਼ਿਆਦੇ ਹੋਏ ਪਏ ਹੈ, ਸੋ ਇਸ ਚੀਜ਼ ਦਾ ਧਿਆਨ ਰੱਖੋ। ਤੇ ਦੂਜੀ ਗੱਲ, ਇਸ ਪ੍ਰਧਾਨ ਸਾਹਿਬ ਦੀ ਗੱਲ ਕਰੇ ਸੀਗੇ ਕਿ
ਭੂਤ ਕੌਣ ਹੈ ਤੇ ਭੂਤ ਭਜਾਉਣ ਵਾਲੇ ਕੌਣ ਨੇ, ਇਹ ਵੀ ਕਲੈਰਿਟੀ ਕਰ ਦਿਓ ਨਾ ਖੜਿਆਲ ਜੀ, ਫਿਰ ਆਪਾਂ ਜਵਾਬ ਦਵਾ ਦਈਏ।
ਇੱਕ ਇੱਕ ਉਹ ਜਨਾਬ ਇਹੀ ਤਾਂ ਕਹਿ ਰਹੇ ਸੀ, ਇਹਨੂੰ ਸਾਡਾ ਭੂਤ ਦਿਖਦਾ, ਇਹ ਕਹਿ ਰਹੇ ਸੀ ਨਾ ਬਲੇਵਾਲ ਸਾਹਿਬ, ਸਾਡਾ ਭੂਤ ਦਿਖਦਾ, ਸਾਡਾ ਭੂਤ ਦਿਖਦਾ। ਲੋਕ ਭੂਤ ਭਜਾਉਣ ਲੱਗੇ ਅੱਜ ਕੱਲ੍ਹ ਮਿੰਟ ਲਾਉਂਦੇ ਆ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ, ਇਹਨਾਂ ਦੀ ਐਂਟਰੀ ਬੰਦ ਹੈ ਪਿੰਡਾਂ 'ਚ ਆਲਰੇਡੀ, ਕਿਉਂਕਿ ਇਹਨਾਂ ਨੇ ਧੱਕਾ ਇੰਨਾ ਕੀਤਾ। ਮੇਰੀ ਬੇਨਤੀ ਸੁਣ ਲਓ ਕ੍ਰਿਸ਼ਨ ਜੀ, ਜਾਖੜ ਸਾਹਿਬ ਇਹ ਕਹਿ ਰਹੇ ਸੀਗੇ ਵੀ ਜਾਖੜ ਸਾਹਿਬ ਬਹੁਤ ਨਜ਼ਰ ਆ ਰਹੇ ਆ।
ਜੀ
ਜਾਖੜ ਸਾਹਿਬ ਤਾਂ ਆਪਦੀ ਪਾਰਟੀ ਵਾਲੇ ਨੂੰ ਨਜ਼ਰ ਆ ਰਹੇ, ਨਾ ਰੋਡ ਸ਼ੋਅ 'ਚ, ਨਾ ਕੈਂਪੇਨ 'ਚ, ਨਾ ਇਲੈਕਸ਼ਨਾਂ 'ਚ, ਨਾ ਰੈਲੀਆਂ 'ਚ, ਨਾ ਪ੍ਰੋਟੈਸਟ ਦੇ ਵਿੱਚ ਕਿਤੇ ਵੀ ਨਜ਼ਰ ਆਉਂਦੇ। ਉਹ ਇਨਵਿਜ਼ੀਬਲ ਹੋਏ ਹੋਏ ਆ ਤੇ ਮਿਸਟਰ ਇੰਡੀਆ ਬਣੇ ਹੋਏ ਆ। ਜਨਾਬ, ਆਪਦੀ ਪਾਰਟੀ ਵਾਲਿਆਂ ਨੂੰ ਤਾਂ ਦਿਖ ਜਾਣ, ਫਿਰ ਸਾਨੂੰ ਵੀ ਦਿਖ ਜਾਣਗੇ। ਫਿਰ ਦੂਜੀ ਗੱਲ, ਵੜਿੰਗ ਸਾਹਿਬ ਨਾਲ ਕੰਪੇਅਰ ਕਰ ਰਹੇ ਆ ਜੋ ਆਪਦੀ ਸੀਟ ਵੀ ਜਿੱਤੇ ਤੇ ਪਾਰਟੀ ਨੂੰ ਵੀ ਜਿਤਾਇਆ, ਤੇ ਜਾਖੜ ਸਾਹਿਬ ਆਪਦੀ ਸੀਟ ਵੀ ਹਾਰੇ ਤੇ ਪਾਰਟੀ ਨੂੰ ਵੀ ਹਰਾਇਆ।
ਜੀ
At the same time Badal Sahib ਵੀ ਆਪਦੀ ਸੀਟ ਹਾਰੇ ਤੇ ਪਾਰਟੀ ਨੂੰ ਵੀ ਹਰਾਇਆ। ਸੋ ਸਿਰਫ ਔਰ ਸਿਰਫ ਕਾਂਗਰਸ ਪਾਰਟੀ ਦੇ ਵੱਲ ਮੈਂ ਉਹ ਮਾਰਚ ਅਗੇਂਸਟ ਡਰੱਗਸ ਘੱਟ ਤੇ ਮਾਰਚ ਫॉर ਅਲਾਇੰਸ ਜ਼ਿਆਦਾ ਲੱਗ ਰਹੀ ਸੀ।
ਪਰ ਕਲੇਰ ਸਾਹਿਬ ਕਹਿੰਦੇ ਗਵਰਨਰ ਸਾਹਿਬ ਦੇ ਸਾਂਝੇ ਹੁੰਦੇ ਨੇ, ਕੱਲੀ ਕਹਿੰਦੇ ਭਾਜਪਾ ਨਹੀਂ, ਅਕਾਲੀ ਦਲ ਨਹੀਂ, ਕਹਿੰਦੇ ਸਾਰੀਆਂ ਪਾਰਟੀਆਂ ਨੂੰ ਸੱਦਾ ਦਿੱਤਾ ਗਿਆ ਸੀ।
ਐਸਏਡੀ ਬੀਜੇਪੀ ਨਜ਼ਰ ਆਈ ਉੱਥੇ। ਫਿਰ ਕ੍ਰਿਸ਼ਨ ਜੀ,
ਕੀ ਤੁਹਾਡੇ ਕੋਲ ਇਨਵੀਟੇਸ਼ਨ ਆਇਆ?
ਹੁਣ ਕ੍ਰਿਸ਼ਨ ਜੀ ਮਿਨਿਸਟਰ
ਚਲੋ ਆਪਾਂ ਹੋਰ ਚਰਚਾ ਨੂੰ ਅੱਗੇ ਵਧਾ ਲਈਏ।
ਕ੍ਰਿਸ਼ਨ ਜੀ, ਜੇ ਇਸ ਇਨਵੀਟੇਸ਼ਨ ਆਇਆ ਹੁੰਦਾ, our leaders would have spoken of it, Warring Sahib would have spoken of it. ਦੂਜੀ ਗੱਲ ਮੈਂ ਇਹ ਬੇਨਤੀ ਕਰੂੰਗਾ, ਕੱਲ ਜਿਹੜੀ ਮਾਰਚ ਹੋਈ ਹੈ ਨਾ, ਉਹ ਚ ਐਸਏਡੀ ਬੀਜੇਪੀ ਨਜ਼ਰ ਆਈ। ਹੁਣ ਬਿੱਟੂ ਸਾਹਿਬ ਸੀਨੀਅਰ ਲੀਡਰ ਨੇ, ਬੀਜੇਪੀ ਦੇ ਮੰਤਰੀ ਨੇ, ਉਹ ਕਹਿੰਦੇ ਜੇ ਚਿੱਟਾ ਵਿਕਾਉਣਾ ਤੇ ਗੱਠਜੋੜ ਕਰ ਲਓ ਸ਼੍ਰੋਮਣੀ ਅਕਾਲੀ ਦਲ ਨਾਲ, ਬੀਜੇਪੀ ਵਾਲਿਆਂ ਨੂੰ ਕਹਿੰਦੇ। ਤੇ ਮੈਂ ਕੱਲ ਹੈਰਾਨ ਸੀਗਾ, ਇਕੱਠੇ ਨਜ਼ਰ ਆ ਰਹੇ ਸੀਗੇ। ਸੋ ਬਿੱਟੂ ਸਾਹਿਬ ਨੇ ਤਾਂ ਇਹਨਾਂ ਦੇ ਜਿਹੜੇ ਪਲਾਨਸ ਹੈ, ਜਿਹੜੇ ਇਹਨਾਂ ਦੇ ਮਨਸੂਬੇ, ਉਹਨਾਂ ਦੇ ਪਾਣੀ ਫੇਰਤਾ। ਫਿਰ ਐਸਏਡੀ ਤੇ ਮੈਂ ਆਉਂਗਾ। ਬਾਦਲ ਸਾਹਿਬ ਨੇ ਕੀ ਕਿਹਾ ਸੀ? ਬੀਜੇਪੀ ਚ ਲੀਡਰ ਡੈਪੂਟੇਸ਼ਨ ਤੇ ਭੇਜੇ ਹੈ। ਮਲੂਕਾ ਸਾਹਿਬ ਕਹਿੰਦੇ ਗੱਠਜੋੜ ਹੋਣਾ ਚਾਹੀਦਾ। ਚੀਮਾ ਸਾਹਿਬ ਨੂੰ ਜਦੋਂ ਪੁੱਛਿਆ ਗਿਆ, ਕਹਿੰਦੇ ਜਦੋਂ ਅਫੀਸ਼ੀਅਲੀ ਪੁੱਛਣਗੇ ਉਦੋਂ ਦੱਸਾਂਗੇ।
ਜੀ
ਜਾਖੜ ਸਾਹਿਬ ਨੇ ਪੁੱਛ ਲਿਆ, ਪ੍ਰਧਾਨ ਸਾਹਿਬ ਨੇ, ਹੋਰ ਇਹ ਤੋਂ ਬਾਅਦ ਅਫੀਸ਼ੀਅਲ ਕਿਵੇਂ ਹੋ ਜੇ? ਤੇ ਮੈਂ ਲਾਸਟ ਤੇ ਕਹੂੰਗਾ, ਡਾਇਨਾਸੌਰ ਭਾਵੇਂ ਮੁੜ ਆਉਣ ਕ੍ਰਿਸ਼ਨ ਜੀ, ਇਹ ਨਹੀਂ ਮੁੜ ਕੇ ਆਉਂਦੇ, ਨਾ ਐਸਸੀਡੀ ਮੁੜ ਕੇ ਆਵੇ, ਨਾ ਬੀਜੇਪੀ ਮੁੜ ਕੇ ਆਵੇ।
ਠੀਕ ਹੈ, ਹੂੰ ਹੂੰ ਠੀਕ ਹੈ। ਕਲੇਰ ਜੀ, ਬਹੁਤ ਘੱਟ ਸ਼ਬਦਾਂ 'ਚ।
ਦੇਖੋ, ਮੈਂ ਨਾ ਜੀ ਮਜਬੂਰੀ ਹੁੰਦੀ ਹੈ ਪਾਰਟੀ ਦੇ ਬੁਲਾਰਿਆਂ ਦੀ, ਖਡਿਆਲ ਸਾਹਿਬ ਦੀ ਮਜਬੂਰੀ ਹੈ raja warring ਜੀ ਨੂੰ ਡਿਫੈਂਡ ਕਰਨਾ, ਪਰ raja warring ਸਾਹਿਬ ਨੂੰ ਤਾਂ ਪਾਰਟੀ ਨਹੀਂ ਪ੍ਰਧਾਨ ਮੰਨਦੀ। ਦੱਸੋ ਜੀ, ਇਹਨਾਂ ਦੇ ਜਿਹੜੇ ਸੁਖੀ ਰੰਧਾਵਾ ਜੀ, ਚੰਨੀ ਸਾਹਿਬ, ਉਹ ਕੋਈ ਨਹੀਂ, ਰਾਣਾ ਗੁਰਜੀਤ ਹੋ ਗਏ, raja warring ਨੂੰ ਇੱਕ ਬੰਦਾ ਕਾਂਗਰਸ ਦਾ ਪ੍ਰਧਾਨ ਨਹੀਂ ਮੰਨਦਾ। ਪਹਿਲਾਂ ਆਪਦੀ ਪੀੜ੍ਹੀ ਨੀਚੇ ਸੋਟਾ ਫੇਰਨ। ਮੈਂ ਫਿਰ ਕਹਿ ਦਿਆਂ ਕਿ ਇਹ ਕਲੇਮ ਕਰਨਾ ਕਿ ਜੀ ਕਾਂਗਰਸ ਦੀ ਸਰਕਾਰ ਆ ਰਹੀ ਹੈ, ਠੀਕ ਹੈ, ਇਹ ਐਜ਼ ਅ ਚੀਫ ਸਪੋਕਸਪਰਸਨ ਇਹਨਾਂ ਦਾ ਕੰਮ ਹੈ ਕਲੇਮ ਕਰਨਾ, ਪਰ ਧਰਤੀ ਤੇ ਜਾ ਕੇ ਦੇਖੋ ਅੱਜ ਜੋ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਦੇ ਵਿੱਚ ਕਾਂਗਰਸ ਕਿੱਥੇ ਰਹਿ ਗਈ, ਮਾਲਵੇ ਚੋਂ ਤਾਂ ਕਾਂਗਰਸ ਵਾਈਪ ਆਊਟ ਹੋ ਗਈ ਹੈ। ਸੋ ਇਹ ਕਲੇਮਸ ਕਰਦੇ ਰਹਿਣ। ਔਰ ਜਿੱਥੇ ਤੱਕ ਗੱਲ ਰਹੀ ਹੈ ਅਕਾਲੀ ਦਲ ਬੀਜੇਪੀ ਅਲਾਇੰਸ ਦੀ, ਅਲਾਈਅੰਸ ਜਿਸ ਦਿਨ ਵੀ ਹੋਇਆ ਕਦੇ ਤਾਂ ਉਹ ਡੰਕੇ ਦੀ ਚੋਟ ਤੇ ਕਰਾਂਗੇ, ਲੁੱਕ ਕੇ ਨਹੀਂ ਕਰਦੇ। ਤੁਹਾਡੇ ਵਾਂਗੂ ਆਮ ਆਦਮੀ ਪਾਰਟੀ ਦੇ ਨਾਲ ਲੁਕਵਾਂ ਅਲਾਈਅੰਸ ਕਰਨਾ ਇਹ ਅਕਾਲੀ ਦਲ ਦੀ ਫਿਤਰਤ ਨਹੀਂ।
ਹਾਂ,
ਸ਼੍ਰੋਮਣੀ ਅਕਾਲੀ ਦਲ ਇੱਕ ਸੌ ਸਤਾਰਾਂ ਸੀਟਾਂ ਤੇ ਆਪਦੀ ਤਿਆਰੀ ਕਰ ਰਿਹਾ ਹੈ ਔਰ ਇੱਕ ਸੌ ਸਤਾਰਾਂ ਸੀਟਾਂ ਅਕਾਲੀ ਦਲ ਔਰ ਬਖੂਬੀ ਦੋ ਹਜ਼ਾਰ ਸਤਾਈ ਚ ਵੀ ਲੜੂ।
ਜਿਸ ਦਿਨ ਵੀ ਹੋਇਆ।
ਖੜਿਆਲ ਜੀ, ਤੀਹ ਸੈਕਿੰਡ ਸਰ।
ਮਲੂਕਾ ਸਾਹਿਬ ਗਲਤ ਕਹਿ ਰਹੇ ਸੀ, ਇਹ ਤਾਂ ਕਹਿ ਦਿੰਦੇ।
ਹੂੰ ਬਿਲਕੁਲ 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 ਬਹੁਤ ਵੱਡੇ ਫੈਕਟਰ ਨੇ। ਦੇਖੋ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ, ਦੂਜੇ ਪਾਸੇ ਭਾਜਪਾ, ਤੀਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਾਲ ਕਾਂਗਰਸ ਆ।